ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਆਪਣੇ ਹਿੱਸੇ ਦਾ ਪਾਣੀ। ਇਸ ਨੂੰ ਲਿਖਿਆ ਹੈ ਸਤਨਾਮ ਸਮਾਲਸਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਓਏ ਆ ਜਾ ਹੁਣ, ਇੱਥੇ ਬੈਠਾ ਕੀ ਧੂਫ ਪਾ ਕੇ ਖਵਾਜਾ ਮਨਾਉਣ ਲੱਗਾ ਏਂ? ਪਹਿਲਾਂ ਤੇ ਸਵੇਰੇ ਸਾਝਰੇ ਘਰੋਂ ਨਿਕਲਣਾ, ਨਾਲੇ ਰਾਤ ਕਹਿ ਕੇ ਘੱਲਿਆ ਵੀ ਸਵੇਰੇ ਆਪਾਂ ਨਿਆਈਂ ਆਲੇ ਖੇਤ ਟਾਂਗਰ ਨੂੰ ਅੱਗ ਲਾ ਕੇ ਝੋਨੇ ਦੀ ਪਨੀਰੀ ਬੀਜਣੀ ਐ। ਫੇਰ ਵੀ ਪਤਾ ਨਹੀਂ ਕਿਉਂ ਲੌਂਡਾ ਵੇਲਾ ਕਰਕੇ ਆਇਆਂ, ਮਿੰਦੇ ਨੰਬਰਦਾਰ ਨੇ ਪਸ਼ੂਆਂ ਵਾਲੇ ਬਰਾਂਡੇ ਕੋਲ ਬੈਠ ਕੇ ਚਾਹ ਪੀ ਰਹੇ ਆਪਣੇ ਸੀਰੀ ਜੰਟੇ ਨੂੰ ਉੱਚੀ ਦੇਣੇ ਕਿਹਾ। ਮਿੰਦੇ ਦੀ ਆਵਾਜ਼ ਸੁਣਦਿਆਂ ਜੰਟੇ ਨੇ ਕੌਲੇ ਵਿੱਚ ਪਾਈ ਤੱਤੀ ਚਾਹ ਸੜਾਕੇ ਮਾਰਦਿਆਂ ਖਿੱਚ ਲਈ। ਆਪਣਾ ਕੌਲਾ ਪਸ਼ੂਆਂ ਵਾਲੀ ਡਿੱਗੀ ਵਿੱਚ ਹੰਘਾਲਦਿਆਂ ਜੰਟੇ ਨੇ ਕਿਹਾ, ਆਉਣਾ ਬਾਈ, ਕੀ ਕਰਾਂ, ਆਉਣਾ ਤਾਂ ਸਾਝਰੇ ਹੀ ਸੀ, ਪਰ ਤੜਕੇ ਜਵਾਕ ਢਿੱਲਾ ਹੋ ਗਿਆ। ਚੱਕ ਕੇ ਡਾਕਟਰ ਰਾਜ ਦੁਲਾਰ ਦੇ ਲਿਜਾਣਾ ਪਿਆ। ਹਾਲੇ ਤਾਂ ਡਾਕਟਰ ਚੰਗਾ ਘਰੇ ਹੀ ਦਵਾਈ ਦੇ ਦਿੱਤੀ, ਨਾਲੇ ਕੋਈ ਪੈਸਾ ਨਹੀਂ ਲਿਆ, ਨਹੀਂ ਤਾਂ ਅੱਡਾ ਖੁੱਲ੍ਹਣ ਤੱਕ ਉਡੀਕਣਾ ਪੈਣਾ ਸੀ। ਰੱਬ ਭਲਾ ਕਰੇ ਉਹਦਾ। ਤੰਗਲੀਆਂ, ਦਾਤੀਆਂ ਤੇ ਕਹੀ ਜੀਪ ਵਿੱਚ ਰੱਖਦਿਆਂ ਜੰਟੇ ਨੇ ਦੱਸਿਆ। ਮਿੰਦਾ ਪਹਿਲਾਂ ਹੀ ਜੀਪ ਵਿੱਚ ਬੈਠਾ ਰੇਸਾਂ ਮਾਰੀ ਜਾਂਦਾ ਸੀ। ਉਹਨੇ ਜੰਟੇ ਦੇ ਮੂੰਹੋਂ ਜਵਾਕ ਬਿਮਾਰ ਹੋਣ ਵਾਲੀ ਗੱਲ ਸੁਣਦਿਆਂ ਖਿਝ ਕੇ ਕਿਹਾ, ਹੁਣ ਅਸੀਂ ਜਵਾਕਾਂ ਨੂੰ ਕੀ ਕਰੀਏ? ਉਦੋਂ ਜੰਮ-ਜੰਮ ਕੇ ਢੇਰ ਲਾ ਦਿੰਦੇ ਓ। ਜੰਟਾ ਮਿੰਦੇ ਦੇ ਕਹੇ ਇਹ ਹੋਏ ਬੋਲ ਪਾਣੀ ਵਾਂਗ ਪੀ ਗਿਆ ਤੇ ਮਨ ਵਿੱਚ ਸੋਚ ਰਿਹਾ ਸੀ, ਜੇ ਕਿਤੇ ਉਹਨੇ ਵੱਡੀ ਕੁੜੀ ਦੇ ਵਿਆਹ ਵੇਲੇ ਉਹਤੋਂ ਪਹਿਲਾਂ ਪੈਸੇ ਨਾ ਫੜੇ ਹੁੰਦੇ ਤਾਂ ਅੱਜ ਝੱਟ ਕਹਿ ਦਿੰਦਾ, ਆਹ ਚੱਕ ਆਪਣੀ ਸੱਗੀ ਤੇ ਆਹ ਚੱਕ ਆਪਣਾ ਪਰਾਂਦਾ, ਕਰ ਦੇ ਮੇਰਾ ਹਿਸਾਬ। ਜਵਾਕ ਤੇਰੇ ਘਰੋਂ ਖਾਂਦੇ ਐ, ਸਾਰਾ ਦਿਨ ਆਪ ਦਾ ਚੰਮ ਤੁੜਾਈਂਦਾ। ਜੰਟਾ ਤਾਂ ਮਿੰਦੇ ਦੇ ਪਿਓ ਗੁਰਨਾਮ ਦੇ ਮੂੰਹ ਨੂੰ ਹਾਲੇ ਤੱਕ ਟਿਕਿਆ ਆ ਰਿਹਾ ਸੀ, ਜਿਹੜਾ ਬਾਹਲਾ ਦਰਵੇਸ਼ ਬੰਦਾ ਸੀ। ਕਦੇ ਪੰਜਾ ਦਸਾਂ ਨਹੀਂ ਸੀ ਗਿਣਦਾ। ਗੁਰਨਾਮ ਦੀ ਪਿਛਲੇ ਸਾਲ ਮੌਤ ਹੋ ਗਈ ਸੀ। ਖੇਤ ਪਹੁੰਚ ਕੇ ਜੰਟੇ ਨੇ ਜੀਪ ਵਿੱਚੋਂ ਸਾਰਾ ਸਮਾਨ ਲਾਹ ਕੇ ਕੋਠੜੀ ਅੱਗੇ ਇੱਕ ਖਣ ਬਾਲਿਆਂ ਦੇ ਨਾਲ ਛੱਤੇ ਹੋਏ ਬਾਧਰੇ ਹੇਠ ਰੱਖ ਕੇ ਮੋਟਰ ਦੇ ਬੈਂਡ ਦੇ ਨਾਲ ਡਲੇ ਹੇਠ ਪਈ ਚਾਬੀ ਨਾਲ ਕੋਠੜੀ ਦਾ ਬਾਰ ਖੋਲ੍ਹ ਕੇ ਪਾਣੀ ਵਾਲੀ ਕੈਨੀ ਅੰਦਰ ਰੱਖ ਦਿੱਤੀ। ਮਿੰਦਾ ਵੱਡੀ ਟਾਹਲੀ ਹੇਠ ਲਾਂਘੇ ਦਾ ਇੱਕ ਰੁੱਗ ਭਰ ਕੇ ਮਰੋੜ ਕੇ ਇਉਂ ਦੇਖ ਰਿਹਾ ਸੀ, ਜਿਵੇਂ ਟਾਂਗਰ ਦੇ ਸਲਾਬੇ ਹੋਣ ਦਾ ਜਾਇਜ਼ਾ ਕਰ ਰਿਹਾ ਹੋਵੇ।
ਹੱਥ ਵਿੱਚ ਤੰਗਲੀ ਅਤੇ ਮੋਢੇ 'ਤੇ ਕਹੀ ਧਰੀ ਆਉਂਦੇ ਜੰਟੇ ਨੂੰ ਮਿੰਦੇ ਦੀ ਇਹ ਹਰਕਤ ਬਿਲਕੁਲ ਹਾਸੋਹੀਣੀ ਲੱਗੀ, ਕਿਉਂਕਿ ਐਨੀ ਗਰਮ ਲੋਅ ਵਿੱਚ ਤਾਂ ਬੰਦੇ ਸੁੱਕੀ ਜਾਂਦੇ ਐ, ਤਾਂ ਫਿਰ ਇਹ ਲਾਂਗਾ, ਇਹ ਤਾਂ। ਨਹਿਰ ਵਾਲੀ ਪਟੜੀ ਅਤੇ ਉੱਧਰ ਮਲਕਿਆਂ ਵਾਲੇ ਪਾਸੇ ਸੜਕ ਦੇ ਨਾਲ-ਨਾਲ ਲੱਗੇ ਛਾਂਦਾਰ ਸੰਘਣੇ ਦਰੱਖ਼ਤ ਹੇਠਾਂ ਆੜਾਂ ਵਿੱਚ ਵਗਦਾ ਪਾਣੀ ਵੇਖ ਕੇ ਉਹਨੂੰ ਆਪਣੇ ਪੁਰਾਣੇ ਸਮਿਆਂ ਵਾਂਗ ਨੱਥੂ ਦਾ ਤੂਤਾਂ ਵਾਲਾ ਖੂਹ ਯਾਦ ਆ ਗਿਆ। ਉਹਨੇ ਤੰਗਲੀ ਹੇਠਾਂ ਰੱਖ ਕੇ ਉਸ ਕੁਦਰਤ ਦਾ ਧੰਨਵਾਦ ਕੀਤਾ, ਜਿਹਨੇ ਬੰਦੇ ਲਈ ਐਨਾ ਬੰਦੋਬਸਤ ਕਰਕੇ ਰੱਖਿਆ ਹੈ। ਖੜ੍ਹੇ ਤੂਤ ਹੇਠਾਂ ਟਾਹਲੀਆਂ ਦੇ ਦਰੱਖ਼ਤ ਤਪਦੀ ਧੁੱਪ ਵਿੱਚ ਆਪਣੀ ਹਰਿਆਲੀ ਦਾ ਝੱਲ ਖਿਲਾਰ ਕੇ ਧਰਤੀ ਮਾਂ ਦਾ ਸੀਨਾ ਢੱਕੀ ਬੈਠੇ ਸਨ, ਜਿਨ੍ਹਾਂ ਦੀ ਛਾਵੇਂ ਜੰਟਾ ਖਾਲਾਂ ਵੱਟਾਂ ਘੜਦਾ ਆਰਾਮ ਕਰਨ ਲਈ ਬੈਠ ਜਾਂਦਾ ਸੀ ਅਤੇ ਕਈ ਵਾਰ ਉਹਨੂੰ ਤੂਤਾਂ ਹੇਠ ਪਏ-ਪਏ ਨੂੰ ਨੀਂਦ ਵੀ ਆ ਜਾਂਦੀ ਸੀ। ਅਚਾਨਕ ਹਵਾ ਦੀ ਇੱਕ ਗੰਢ ਜਿਹੀ ਉੱਠੀ ਤੇ ਤੂੜੀ ਬਣਾਉਣ ਤੋਂ ਬਾਅਦ ਬਚਿਆ ਕਿੰਨਾ ਸਾਰਾ ਟਾਂਗਰ ਉਡਾ ਕੇ ਲੈ ਗਈ ਸੀ। ਜੰਟਾ ਕਿੰਨਾ ਚਿਰ ਅਸਮਾਨ ਵਿੱਚ ਉਸ ਟਾਂਗਰ ਵੱਲ ਵੇਖਦਾ ਰਿਹਾ। ਇੰਨੇ ਨੂੰ ਮਿੰਦੇ ਨੇ ਆਵਾਜ਼ ਦੇ ਕੇ ਕਿਹਾ, "ਓਏ ਲਾ ਦੇ ਸੀਖ, ਮਸਾਂ ਰੱਬ ਨੇ ਹਵਾ ਦਾ ਭੋਰਾ ਬੁੱਲਾ ਛੱਡਿਆ ਏ। ਆਹ ਦਰੱਖ਼ਤਾਂ ਦਾ ਵੀ ਅੱਜ ਹੀ ਨਾਲ ਹੀ ਕੰਡਾ ਕੱਢਿਆ ਜਾਊ, ਐਵੇਂ ਫ਼ਸਲ ਦਾ ਨੁਕਸਾਨ ਕਰਦੇ ਐ।" "ਨਾ ਬਾਈ, ਇਹ ਪਾਪ ਮੈਥੋਂ ਨਹੀਂ ਹੋਣਾ। ਦਰੱਖ਼ਤਾਂ ਦਾ ਤਾਂ ਗਊ ਮਾਰਨ ਜਿੰਨਾ ਪਾਪ ਲੱਗਦਾ। ਹਵਾ ਰੋਕੀ ਜਾਊ ਤੇ ਅੱਗ ਲਾਵਾਂਗੇ। ਇਹਨਾਂ ਵਿਚਾਰੇ ਬੇਜ਼ੁਬਾਨਾਂ ਦਾ ਕੀ ਦੋਸ਼? ਮੈਂ ਤਾਂ ਇਹਨਾਂ ਨੂੰ ਪੀਪੀਆਂ ਭਰ-ਭਰ ਪਾਣੀ ਲਾਉਂਦਾ ਰਿਹਾਂ ਤੇ ਅੱਜ ਆਪਣੇ ਹੱਥੀਂ। ਨਾ ਬਈ, ਇਹ ਤਾਂ ਸਾਡੀ ਕੁਦਰਤ ਨੇ ਬਣਾਏ ਸਾਧਨ ਐ, ਜਿਹੜੇ ਸਾਨੂੰ ਧਰਤੀ 'ਤੇ ਜਿਉਂਦੇ ਰੱਖਦੇ ਨੇ। ਨਾਲੇ ਟੀਵੀ ਵਿੱਚ ਤਾਂ ਨਿੱਤ ਦੱਸਦੇ ਐ ਬਈ ਦਰੱਖ਼ਤਾਂ ਦੀ ਸੰਭਾਲ ਕਰੋ, ਵੱਧ ਤੋਂ ਵੱਧ ਦਰੱਖ਼ਤ ਲਾਓ, ਤੇ ਫਿਰ ਤੂੰ ਇਉਂ ਕਿਉਂ ਕਰਦਾ ਏਂ?" ਇਹ ਸ਼ਬਦ ਹਾਲੇ ਜੰਟੇ ਦੇ ਮੂੰਹ ਵਿੱਚ ਹੀ ਸੀ ਕਿ ਮਿੰਦੇ ਨੇ ਜੰਟੇ ਹੱਥੋਂ ਸੀਖਾਂ ਵਾਲੀ ਡੱਬੀ ਫੜਦਿਆਂ ਕਿਹਾ, "ਓਏ ਉਰੇ ਫੜਾ ਡੱਬੀ, ਵੱਡਾ ਵਿਗਿਆਨੀ, ਹੁਣ ਵੇਖੀਂ ਕਿਵੇਂ ਨਾਲੇ ਸੱਪ ਵੀ ਮਰ ਜਾਣਾ ਤੇ ਲਾਠੀ ਵੀ ਬਚ ਜਾਣੀ ਐ।" ਡੱਬੀ ਦੀ ਸੀਖ ਲਾਉਂਦਿਆਂ ਹੀ ਅੱਗ ਟਾਂਗਰ ਨੂੰ ਭੜਕ ਕੇ ਪੈ ਗਈ, ਜਿਵੇਂ ਤੇਲ ਦੇ ਡੀਪੂ ਨੂੰ ਅੱਗ ਲੱਗੀ ਹੋਵੇ। ਵੇਖਦਿਆਂ-ਵੇਖਦਿਆਂ ਅੱਗ ਸਾਰੇ ਖਾਲਾਂ ਬੰਨੇ ਟੱਪ ਗਈ। ਅਸਮਾਨ ਵਿੱਚ ਧੂੰਏਂ ਦਾ ਇੰਨਾ ਉੱਚਾ ਗੁਬਾਰ ਚੜ੍ਹਿਆ ਕਿ ਪਟੜੀ ਕੋਲ ਨਰੇਗਾ ਦਾ ਕੰਮ ਕਰਦੇ ਬੰਦੇ-ਬੁੜ੍ਹੀਆਂ ਦੇਖਦੇ ਰਹਿ ਗਏ। ਧੂੰਏਂ ਨਾਲ ਜੰਟੇ ਦੀਆਂ ਅੱਖਾਂ ਮੱਚਣ ਲੱਗ ਪਈਆਂ ਅਤੇ ਸਾਹ ਰੁਕਦਾ ਮਹਿਸੂਸ ਹੋਇਆ। ਉਹਦੇ ਹੱਥ-ਪੈਰ ਮੱਚਣ ਲੱਗੇ, ਜਿਵੇਂ ਕਿਸੇ ਨੇ ਭੁੱਬਲ ਦਾ ਬੱਠਲ ਭਰ ਕੇ ਉਸਦੇ ਸਿਰ ਵਿੱਚ ਪਾ ਦਿੱਤਾ ਹੋਵੇ। ਵਗਦੇ ਖਾਲ ਵਿੱਚੋਂ ਪਾਣੀ ਦੇ ਦੋ ਬੁੱਕ ਭਰ ਕੇ ਪੀਣ ਤੋਂ ਬਾਅਦ ਉਹਨੇ ਦੋ ਬੁੱਕ ਭਰ ਕੇ ਮੂੰਹ 'ਤੇ ਵੀ ਮਾਰੇ।
ਫਿਰ ਉਹਨੂੰ ਮਾੜੀ ਜਿਹੀ ਸੁਰਤ ਆਈ। ਇੰਨੇ ਨੂੰ ਅੱਗ ਸੜਕ ਦੇ ਅਤੇ ਨਹਿਰ ਦੇ ਨਾਲ-ਨਾਲ ਲੱਗਦੇ ਦਰੱਖਤਾਂ ਕੋਲ ਜਾ ਕੇ ਪਹੁੰਚ ਗਈ, ਜਿਸ ਦੀ ਲਪੇਟ ਵਿੱਚ ਕਿੰਨੇ ਸਾਰੇ ਬੇਵੱਸ ਜਾਨਵਰਾਂ ਦੀ ਦੁਹਾਈ ਤੇ ਜੰਟੇ ਨੂੰ ਬੇਚੈਨ ਕਰ ਰਹੀ ਸੀ। ਉਹਨੇ ਆਪਣੇ ਦੋਵੇਂ ਹੱਥ ਕੰਨਾਂ 'ਤੇ ਰੱਖ ਲਏ, ਜਿਵੇਂ ਜਾਨਵਰਾਂ ਦੀਆਂ ਆਵਾਜ਼ਾਂ ਤੋਂ ਡਰ ਲੱਗਦਾ ਹੋਵੇ। ਆਪਣੇ ਮੂੰਹ ਵਿੱਚ ਹੀ ਜੰਟੇ ਨੇ ਕਿਹਾ, "ਭਲੀ ਕਰੀਂ।" ਮਿੰਦਾ ਤੰਗਲੀ ਨਾਲ ਅੱਗ ਦੀਆਂ ਚੁਆਤੀਆਂ ਬਚੇ ਹੋਏ ਟਾਂਗਰ ਨੂੰ ਹਿਲਾਉਂਦਾ ਜੰਟੇ ਨੂੰ ਰਾਖਸ਼ ਲੱਗ ਰਿਹਾ ਸੀ, ਜਿਹੜਾ ਕੁਦਰਤ ਨਾਲ ਧੱਕੇਸ਼ਾਹੀ ਕਰ ਰਿਹਾ ਸੀ। ਫਿਰ ਪਤਾ ਨਹੀਂ ਕਿਵੇਂ ਉਹਦੇ ਮਨ ਵਿੱਚ ਆਪਣੇ ਘਰ ਸਾਹ ਦੀ ਬਿਮਾਰੀ ਨਾਲ ਮੰਜੇ 'ਤੇ ਪਈ ਘਰਵਾਲੀ ਅਤੇ ਛੋਟੇ ਮੁੰਡੇ ਗੱਗੂ ਦਾ ਚੇਤਾ ਆਇਆ, ਜਿਹੜਾ ਇੱਕ ਦਿਨ ਉਹਨੂੰ ਕਹਿੰਦਾ ਸੀ, "ਪਾਪਾ, ਸਾਡਾ ਮਾਸਟਰ ਕਹਿੰਦਾ ਸੀ ਬਈ ਪੰਜਾਬ ਕੋਲ ਪੀਣ ਵਾਲਾ ਪਾਣੀ ਬੱਸ 10 ਕੁ ਸਾਲ ਦਾ ਰਹਿ ਗਿਆ ਹੈ। ਕਿਸਾਨ ਖੇਤਾਂ ਵਿੱਚ ਝੋਨਾ ਲਾ ਕੇ ਪਾਣੀ ਦੀ ਬਰਬਾਦੀ ਕਰੀ ਜਾਂਦੇ ਐ। ਜੇ ਬੰਦੇ ਨੇ ਵੱਧ ਤੋਂ ਵੱਧ ਦਰੱਖਤ ਨਾ ਲਾਏ, ਵਾਤਾਵਰਨ ਨੂੰ ਸ਼ੁੱਧ ਨਾ ਰੱਖਿਆ ਅਤੇ ਪਾਣੀ ਦੀ ਵਰਤੋਂ ਸੰਜਮ ਨਾਲ ਨਾ ਕੀਤੀ ਤਾਂ ਇੱਥੇ ਟਿੱਬੇ ਬਣ ਜਾਣੇ ਐ ਤੇ ਅੱਕ ਵੀ ਉੱਗਣੇ ਨੇ। ਦੇਖ ਲੈ ਪਾਪਾ, ਆਪਣੇ ਤਾਂ ਕੋਈ ਖੇਤ ਵੀ ਨਹੀਂ, ਨਾ ਆਪਣੇ ਘਰ ਵਿੱਚ ਪਾਣੀ ਵਾਲੀ ਮੋਟਰ ਲੱਗੀ ਐ। ਆਪਾਂ ਤਾਂ ਪਾਣੀ ਵੀ ਤਾਹੇ ਹੱਕ ਭਰ ਕੇ ਲਿਆਉਂਦੇ ਆਂ। ਫਿਰ ਆਪਣੇ ਹਿੱਸੇ ਦਾ ਪਾਣੀ ਵੀ ਨਹੀਂ ਰਹਿਣਾ।" ਮੁੰਡੇ ਦੀ ਇਸ ਗੱਲ ਦਾ ਜੰਟੇ ਕੋਲ ਉੱਕਾ ਹੀ ਜਵਾਬ ਨਹੀਂ ਸੀ। ਇਸ ਗੱਲ ਨੇ ਸੱਚੀਂ ਜੰਟੇ ਨੂੰ ਚਿੰਤਾ ਵਿੱਚ ਪਾ ਦਿੱਤਾ ਕਿ ਜਿਹੜਾ ਪਾਣੀ ਦੀ ਵਰਤੋਂ ਘੱਟ ਕਰਦਾ ਹੈ, ਉਹਦੇ ਹਿੱਸੇ ਦਾ ਪਾਣੀ ਮੁੱਕ ਜਾਣਾ। ਜਦੋਂ ਜੰਟੇ ਨੇ ਇਹਨਾਂ ਸੋਚਾਂ ਦੀ ਲੜੀ ਲੁੱਟੀ ਤਾਂ ਅਸਮਾਨ ਵਿੱਚ ਧੂੰਆਂ ਹੀ ਧੂੰਆਂ। ਅੱਗ ਦੇ ਸੇਕ ਨਾਲ ਲੂਸੇ ਦਰੱਖਤਾਂ ਦੇ ਪੱਤੇ ਹਵਾ ਦੇ ਇੱਕ ਬੁੱਲੇ ਨਾਲ ਥੱਲੇ ਡਿੱਗ ਪਏ। ਚੱਲਦੀਆਂ ਪੰਜਾਂ ਮੋਟਰਾਂ ਦਾ ਦਰਿਆ ਜਿੰਨਾ ਪਾਣੀ ਵੇਖ ਕੇ ਜੰਟਾ ਸੱਚੀਂ ਅੰਦਰੋਂ ਬਾਹਰੋਂ ਡਰ ਗਿਆ ਸੀ। ਉਹਨੂੰ ਆਪਣੇ ਮਾਸੂਮ ਮੁੰਡੇ ਦੀ ਕਹੀ ਗੱਲ, "ਫਿਰ ਤਾਂ ਆਪਣੇ ਹਿੱਸੇ ਦਾ ਪਾਣੀ ਵੀ ਨਹੀਂ ਰਹਿਣਾ," ਸੱਚ ਹੁੰਦੀ ਲੱਗ ਰਹੀ ਸੀ। ਇਹ ਕਹਾਣੀ ਆਪਣੇ ਹਿੱਸੇ ਦਾ ਪਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।